ਮੁੱਖ ਮੰਤਰੀ ਭਗਵੰਤ ਮਾਨ ਜਦੋਂ ਐਮਪੀ ਸਨ ਹਨਾ, ਉਦੋਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਾਡੀ ਸਰਕਾਰ ਨੂੰ ਆ ਲੈਣ ਦਿਓ, ਅਸੀਂ ਤੁਹਾਨੂੰ ਹਰ ਫਸਲ ਤੇ ਐਮਐਸਪੀ ਦੇਵਾਂਗੇ।
ਫਰਵਰੀ ਦੇ ਜਦੋਂ ਝੜਪ ਹੋਈ ਆ, ਉਸ ਦੌਰਾਨ ਤਕਰੀਬਨ ਚੌਦਾਂ ਪੰਦਰਾਂ ਸੌ ਗੋਲਾ ਚੱਲਿਆ। ਇੱਕ ਸਿਲਵਰ ਰੰਗ ਦਾ ਪਟਾਕਾ ਮਾਰਦਾ, ਉਹ ਤਾਂ ਬੰਦਾ ਜਿਹੜਾ ਉਹਦੇ ਨੇੜੇ ਹੁੰਦਾ ਉਹਦਾ ਕੋਈ ਵੀ ਅੰਗ ਡੈਮੇਜ ਉਹਨੇ ਕੀਤਾ ਹੀ ਕੀਤਾ ਬਾਈ। ਕਿਸੇ ਦੀ ਅੱਖ ਕੱਢਤੀ, ਕਿਸੇ ਦੀ ਲੱਤ ਭੰਨਤੀ, ਕਿਸੇ ਦੀ ਬਾਂਹ। ਢਾਈ ਤਿੰਨ ਘੰਟੇ ਅਸੀਂ ਵਿਚਰੇ ਉੱਥੇ ਜਮਾਂ ਹੀ ਨੇੜੇ ਆਰਮੀ ਦੇ, ਬੈਰੀਕੇਡ ਵੀ ਭੰਨੇ ਨੇ। ਉਹ ਤੋਂ ਬਾਅਦ ਜਿਹੜੇ ਉਹ ਸੂਏ ਲੱਗੇ ਹੋਏ ਨੇ ਉੱਥੇ ਅਸੀਂ ਪਹੁੰਚ ਗਏ ਸੀ। ਟਰੈਕਟਰ ਨਾਲ ਲਿਫਟ ਵੀ ਮਾਰੀ ਤੀ ਫੋਰ ਬਾਈ ਫੋਰ ਟਰੈਕਟਰ ਨੇ, ਪਰ ਉਹ ਉੱਥੋਂ ਤੋਂ ਕੱਢ ਨਹੀਂ ਹੋਏ ਟਰੈਕਟਰ ਤੋਂ ਇੰਨੀ ਮਜ਼ਬੂਤੀ ਨਾਲ ਉਹ ਸਰੀਏ ਨਾਲ। ਪਰਲੀ ਸਾਈਡ ਵਾਲੀ ਆਰਮੀ ਨੇ ਵੀ, ਸਾਹਮਣੇ ਵਾਲੀ ਆਰਮੀ ਨੇ ਵੀ ਦੋ ਤਿੰਨ ਸੌ ਬੰਬ, ਇੰਨੇ ਇੰਨੇ ਘਾਤਕ ਹਥਿਆਰ ਉੱਥੇ ਵਰਤੇ ਨੇ ਕਿ ਉਸ ਦੌਰਾਨ ਮੇਰੇ ਵੀ ਚਾਰ ਵਜੇ ਦੇ ਸ਼ਾਮ ਦੇ ਵਜੇ ਪੱਟ ਤੇ ਗੋਲਾ ਵੱਜ ਗਿਆ। ਉਹ ਕਹਿੰਦੇ ਤੁਸੀਂ ਜੇ ਜਾਣਾ ਹੀ ਹੈ, ਕਹਿੰਦੇ ਟ੍ਰੇਨਾਂ 'ਚ ਜਾਓ, ਬੱਸਾਂ 'ਚ ਜਾਓ। ਉਹ ਕਹਿੰਦੇ ਟਰੈਕਟਰਾਂ 'ਚ ਕਿਉਂ ਜਾਂਦੇ ਹੋ? ਉਹਨਾਂ ਨੂੰ ਇਹ ਹਥਿਆਰ ਲੱਗਣ ਲੱਗ ਗਏ। ਇਹਨਾਂ ਦੀ ਅਨਮੋਲ ਗਗਨਮਾਨ ਅੱਜ ਮੰਤਰੀ ਬਣ ਗਈ, ਉਹਦੇ ਹੇਠਾਂ ਫੁੱਟਰ ਵਾਲੀਆਂ ਗੱਡੀਆਂ ਨੇ, ਬੜੀ ਉਹਨੂੰ ਸਹੂਲਤ ਮਿਲਦੀ ਆ। ਉਹ ਤਾਂ ਦੇਖੋ ਆਪਣੇ ਪੱਧਰ ਤੇ ਵਧੀਆ ਟਿਕਾਣੇ ਪਹੁੰਚ ਗਈ। ਉਹ ਕਹਿੰਦੀ ਸੀ ਪੰਜ ਮਿੰਟਾਂ ਵਿੱਚ ਚੁਟਕੀ ਮਾਰ ਕੇ ਕਹਿੰਦੀ ਸੀ ਅਸੀਂ ਐਮਐਸਪੀ ਦੇਵਾਂਗੇ, ਸਾਡੀ ਸਰਕਾਰ ਬਣਾ ਕੇ ਲੱਗ ਰਹੇ ਨੇ ਵੱਡੇ ਵੱਡੇ, ਸਭ ਤੋਂ ਵੱਧ ਸਿਕਿਉਰਿਟੀ ਭਗਵੰਤ ਮਾਨ ਦੀ ਹੋ ਗਈ, ਰਿਕਾਰਡ ਇਹਦੇ ਨਾਮ ਤੇ ਦਰਜ ਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਪਹੁੰਚੇ ਸ਼ੰਭੂ ਬਾਰਡਰ ਤੇ, ਜਿੱਥੇ ਕਿਸਾਨਾਂ ਵੱਲੋਂ ਅੰਦੋਲਨ ਕਰਿਆ ਹੋਇਆ ਏ। ਇੱਦਾਂ ਬਣਿਆ, ਸਾਡੇ ਨਾਲ ਮੌਜੂਦ ਨੇ ਹਰਪ੍ਰੀਤ ਸਿੰਘ। ਹਰਪ੍ਰੀਤ ਸਿੰਘ ਉਹ ਸ਼ਖਸ ਨੇ ਜਿਨ੍ਹਾਂ ਨੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਦੇਹ ਦਾ ਜੋ ਧੰਦਾ ਚੱਲਦਾ ਸੀ ਉਸ ਉਸ ਖਿਲਾਫ ਆਵਾਜ਼ ਚੱਕੀ ਸੀ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਮੋਰਚੇ ਦੇ ਸੰਬੰਧ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਮੋਰਚੇ ਨੂੰ ਕਿਵੇਂ ਦੇਖਦੇ ਹੋ?
ਮੋਰਚਾ ਦੇਖੋ ਇਹ ਤਾਂ ਲਾਇਆ ਜਾਂਦਾ ਜਦੋਂ ਸਰਕਾਰ ਦੀਆਂ ਗਲਤ ਨੀਤੀਆਂ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ ਮਾਰਨ ਲਈ ਲਾਗੂ ਕੀਤੀਆਂ ਜਾਣ। ਨਹੀਂ ਕਿਸੇ ਦਾ ਦਿਲ ਨਹੀਂ ਕਰਦਾ ਕਿ ਘਰਾਂ ਤੋਂ ਅਸੀਂ ਬਾਹਰ ਨਿਕਲੀਏ, ਹਰੇਕ ਦਾ ਦਿਲ ਕਰਦਾ ਅਸੀਂ ਸ਼ਾਂਤਮਈ ਘਰਾਂ 'ਚ ਬੈਠੀਏ, ਆਪਣੇ ਕੰਮਕਾਰ ਕਰੀਏ। ਸੋ ਇਹ ਤਾਂ ਸਰਕਾਰ ਦੀ ਜਿਹੜੀਆਂ ਗਲਤ ਨੀਤੀਆਂ ਨੇ ਉਸ ਕਾਰਨ ਇਹ ਧਰਨੇ ਮੁਜ਼ਾਹਰੇ ਲੱਗਦੇ ਹੁੰਦੇ ਨੇ।
ਠੀਕ ਆ। ਤੇ ਜਿਵੇਂ ਹਰਿਆਣਾ ਸਰਕਾਰ ਨੇ ਮੂਹਰੇ ਬੈਰੀਕੇਡ ਕਰੇ ਖੜੇ ਕਰੇ ਹੋਏ ਆ, ਬੀਐਸਐਫ ਦੀ ਫੋਰਸ ਖੜੀ ਕਰੀ ਹੋਈ ਆ, ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਤੁਸੀਂ ਕੀ ਕਿਤੇ ਨਾ ਕਿਤੇ ਐ ਨਹੀਂ ਲੱਗਦਾ ਹੈਗਾ ਕਿ punjab ਨੂੰ ਵੱਖਵਾਦੀ ਕਿਹਾ ਜਾਂਦਾ?
ਦੇਖੋ ਜੀ, ਜਿਹੜੀ ਇਹ ਇਹਨਾਂ ਨੇ ਗਲਤ ਕੰਮ ਕੀਤਾ ਬਹੁਤ ਜ਼ਿਆਦਾ, ਕਿਉਂਕਿ ਭਾਰਤ ਇੱਕ ਲੋਕਤੰਤਰ ਦੇਸ਼ ਆ, ਇੱਥੇ ਹਰੇਕ ਨੂੰ ਆਪਣੀ ਆਵਾਜ਼ ਰੱਖਣ ਦਾ ਅਧਿਕਾਰ ਆ, ਹਰੇਕ ਨੂੰ ਕਿਤੇ ਵੀ ਜਾ ਕੇ ਧਰਨਾ ਦੇਣ ਦਾ ਅਧਿਕਾਰ ਆ, ਕਿਉਂਕਿ ਆਪਾਂ ਵੋਟ ਪਾਉਣ ਦਾ ਅਧਿਕਾਰ ਆ, ਜਦੋਂ ਕਿ ਲੋਕਤੰਤਰ ਦੇਸ਼ ਆ, ਆਪਾਂ ਨੂੰ ਕਿਤੇ ਵੀ ਜਾਣ ਦਾ ਅਧਿਕਾਰ ਆ, ਧਰਨੇ ਆਪਾਂ ਦੇ ਸਕਦੇ ਹਾਂ। ਹੁਣ ਜਿਹੜੀ ਸਰਕਾਰ ਆ, ਸਰਕਾਰ ਤਾਨਾਸ਼ਾਹ ਰਵੱਈਆ ਅਪਣਾ ਰਹੀ ਆ। ਸੋ ਸਾਨੂੰ ਇੱਥੇ ਦੇਖੋ ਤੇਰਾਂ ਫਰਵਰੀ ਦੇ ਬੈਠੇ ਆ। ਤੇਰਾਂ ਫਰਵਰੀ ਦੇ ਦਿਨ ਬਹੁਤ ਝੜਪ ਹੋਈ ਆ। ਉਸ ਦੌਰਾਨ ਤਕਰੀਬਨ ਚੌਦਾਂ ਪੰਦਰਾਂ ਸੌ ਗੋਲਾ ਚੱਲਿਆ, ਜਿਹੜਾ ਟੀਅਰ ਗੈਸ ਆ, ਅਥਰੂ ਗੈਸ, ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਬੰਬ ਸੀ ਉਹ। ਇੱਕ ਤਾਂ ਹਲਕੇ ਜਿਹੇ ਕੈਮੀਕਲ, ਫਿਰ ਵੱਡੇ ਵੱਡੇ ਪਟਾਕੇ ਮਾਰਦੇ ਨੇ, ਇੱਕ ਸਿਲਵਰ ਰੰਗ ਦਾ ਪਟਾਕਾ ਮਾਰਦਾ, ਉਹ ਤਾਂ ਬੰਦਾ ਜਿਹੜਾ ਉਹਦੇ ਨੇੜੇ ਹੁੰਦਾ ਉਹਦਾ ਕੋਈ ਵੀ ਅੰਗ ਡੈਮੇਜ ਉਹਨੇ ਕੀਤਾ ਹੀ ਕੀਤਾ ਬਾਈ। ਕਿਸੇ ਦੀ ਅੱਖ ਕੱਢਤੀ, ਕਿਸੇ ਦੀ ਲੱਤ ਭੰਨਤੀ, ਕਿਸੇ ਦੀ ਬਾਂਹ, ਕਿਸੇ ਦੀ ਛਾਤੀ ਜਾਂ ਢੂਹੀ, ਤੁਸੀਂ ਦੇਖਿਆ ਹੋਣੀ ਆ, ਇਹ ਹਾਲਾਤ ਹੋਏ ਨੇ। ਸੋ ਇਹ ਸਰਕਾਰ ਨੇ ਜਿਹੜੇ
ਤੇਰਾਂ ਤਰੀਕ ਨੂੰ ਤੁਸੀਂ ਵੀ ਸਭ ਤੋਂ ਮੂਹਰੇ ਹੁੰਦੇ ਹੋ, ਉੱਥੇ ਜਾ ਕੇ ਤੁਸੀਂ ਪੂਰੇ ਬੈਰੀਕੇਡ ਪੱਟਣ ਦੀ ਕੋਸ਼ਿਸ਼ ਕਰਦੇ ਹੋ, ਪਹੁੰਚਦੇ ਹੋ, ਸੀ ਐਫ ਐਫ ਨਾਲ, ਸੀ ਆਰ ਐਫ ਨਾਲ ਤੁਸੀਂ ਟੱਕਰ ਲੈਂਦੇ ਹੋ, ਹਨਾ? ਉਦੋਂ ਤੁਹਾਨੂੰ ਡਰ ਨਹੀਂ ਲੱਗਿਆ ਹੈਗਾ ਜਾਂ ਤੁਹਾਡੇ ਕੋਈ ਗੋਲਾ ਨਹੀਂ ਲੱਗਿਆ?
ਹਾਂਜੀ, ਉਸ ਦੌਰਾਨ ਹੀ ਤਕਰੀਬਨ ਢਾਈ ਤਿੰਨ ਘੰਟੇ ਅਸੀਂ ਵਿਚਰੇ ਆ ਉੱਥੇ, ਜਮਾਂ ਹੀ ਨੇੜੇ ਆਰਮੀ ਦੇ, ਬੈਰੀਕੇਡ ਵੀ ਭੰਨੇ ਨੇ। ਉਹ ਤੋਂ ਬਾਅਦ ਜਿਹੜੇ ਉਹ ਸੂਏ ਲੱਗੇ ਹੋਏ ਨੇ ਉੱਥੇ ਅਸੀਂ ਪਹੁੰਚ ਗਏ ਸੀ। ਟਰੈਕਟਰ ਨਾਲ ਲਿਫਟ ਵੀ ਮਾਰੀ ਤੀ ਫੋਰ ਬਾਈ ਫੋਰ ਟਰੈਕਟਰ ਨੇ, ਪਰ ਉਹ ਉੱਥੋਂ ਤੋਂ ਕੱਢ ਨਹੀਂ ਹੋਏ ਟਰੈਕਟਰ ਤੋਂ, ਇੰਨੀ ਮਜ਼ਬੂਤੀ ਨਾਲ ਉਹ ਸਰੀਏ ਲਾਏ ਹੋਏ ਨੇ। ਫਿਰ ਥੋੜ੍ਹੇ ਮੰਗਾਏ, ਥੋੜ੍ਹਿਆਂ ਨਾਲ ਪੱਟਣ ਲੱਗਿਆ ਸੀ। ਉਸ ਤੋਂ ਬਾਅਦ ਤਕਰੀਬਨ ਇਹ ਪਰਲੀ ਸਾਈਡ ਵਾਲੀ ਆਰਮੀ ਨੇ ਵੀ, ਸਾਹਮਣੇ ਵਾਲੀ ਆਰਮੀ ਨੇ ਵੀ ਦੋ ਤਿੰਨ ਸੌ ਬੰਬ, ਇੰਨੇ ਇੰਨੇ ਘਾਤਕ ਹਥਿਆਰ ਉੱਥੇ ਵਰਤੇ ਨੇ। ਤੇ ਉਸ ਦੌਰਾਨ ਮੇਰੇ ਵੀ ਚਾਰ ਵਜੇ ਦੇ ਸ਼ਾਮ ਦੇ ਵਜੇ ਪੱਟ ਤੇ ਗੋਲਾ ਵੱਜਦਾ। ਮੈਂ ਬਹੁਤ ਆਪਣਾ ਬਚਾਅ ਕੀਤਾ, ਬਹੁਤ ਛਾਲ ਮਾਰੀ ਆ ਮੈਂ, ਇੱਧਰ ਉੱਧਰ ਹੋਇਆ, ਕਦੇ ਟੈਂਕੀ ਪਿੱਛੇ ਲੁਕਿਆ, ਕਦੇ ਪੱਥਰ ਪਿੱਛੇ ਲੁਕਿਆ, ਪਰ ਅਖੀਰ 'ਚ ਮੇਰੇ ਚਾਰ ਵਜੇ ਦੇ ਨੇੜੇ ਤੇੜੇ ਬੰਬ ਵੱਜਦਾ, ਜੋ ਕਿ ਮੇਰਾ ਜ਼ਖਮ ਵੀ ਹੋਇਆ। ਤੇ ਮੈਨੂੰ ਅੱਜ ਜਿਹੜੇ ਆਪਣਾ ਸਰਕਾਰੀ ਹਸਪੀਟਲ ਆਪਣਾ ਰਾਜਪੁਰਾ, ਉੱਥੋਂ ਮੈਨੂੰ ਡਿਸਚਾਰਜ ਕੀਤਾ। ਤੇ ਸਾਡੇ ਇੱਥੇ ਇੱਕ ਵਕੀਲ ਨੇ, ਸਿੱਖ ਵਕੀਲ ਗੁਰਮੋਹਨ ਸਿੰਘ ਆ ਮੈਨੂੰ ਲੱਗਦਾ ਉਹਨਾਂ ਦਾ ਨਾਮ, ਤੇ ਉਹ ਪਹਿਲਾਂ ਵੀ ਆਪਣੇ ਸਿੱਖਾਂ ਲਈ ਲੜਦੇ ਨੇ। ਉਹਨਾਂ ਨੇ ਆਪਣਾ ਮੁੱਦਾ ਯੂ ਐਨ ਯੂ ਐਨ ਦੀ ਅਦਾਲਤ, ਉਹ ਤੋਂ ਬਾਅਦ Supreme Court, High Court, Punjab and Haryana, ਇਹ ਮੁੱਦਾ ਚੱਕਣਾ ਕਿ ਭਾਈ ਜਿਹੜੇ ਆਹ ਤੁਸੀਂ ਇਹਨਾਂ ਦੀ ਜਾਨ ਹੀ ਲੈਣ ਨੂੰ ਤਿਆਰ ਹੋ ਗਏ, ਕਿਉਂਕਿ ਇਹ ਤਾਂ ਸਿੱਧਾ ਘਾਤਕ ਹਥਿਆਰ ਵਰਤਣ ਲੱਗ ਗਏ, ਜਿਹੜੇ ਘਾਤਕ ਹਥਿਆਰ ਆਪਣੇ ਜੰਮੂ ਕਸ਼ਮੀਰ ਵਿੱਚ ਅੱਤਵਾਦੀਆਂ ਦੇ ਵਿਰੁੱਧ ਵਰਤੇ ਜਾਂਦੇ ਨੇ। ਸੋ ਇਹ ਸਰਕਾਰ ਨੂੰ ਚਾਹੀਦਾ ਕਿ ਸ਼ਾਂਤਮਈ ਲੋਕ ਬੈਠੇ ਨੇ, ਇਹਨਾਂ ਨੂੰ ਬੈਠਣ ਦੇਣਾ ਚਾਹੀਦਾ, ਜਾਂ ਕਿ ਇਹਨੂੰ ਸੁਪਰੀਮ ਕੋਰਟ ਵੀ ਕਹਿੰਦੇ ਆ ਕਿ ਇਹ ਸ਼ਾਂਤਮਈ ਅੱਗੇ ਜਾ ਸਕਦੇ, ਤੁਸੀਂ ਕਿਉਂ ਰਾਹ 'ਚ ਬਿਠਾਏ ਨੇ?
ਹਰਿਆਣਾ ਸਰਕਾਰ ਤਾਂ ਇਹ ਕਹਿੰਦੀ ਆ ਕਿ ਤੁਸੀਂ ਧਰਨਾ ਦੇਣਾ, ਤੁਸੀਂ ਟ੍ਰੇਨਾਂ ਰਾਹੀਂ ਜਾ ਸਕਦੇ ਹੋ, ਠੀਕ ਆ, ਤੁਸੀਂ ਆਪਣੇ ਟਰੈਕਟਰ ਲੈ ਕੇ ਜਾ ਰਹੇ ਹੋ। ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਕੀ ਉਹ ਟਰੈਕਟਰ ਡਰ ਲੱਗਦਾ ਉਹਨਾਂ ਨੂੰ?
ਹਾਂਜੀ, ਡਰ ਲੱਗਦਾ, ਮੈਂ ਵੀ ਸੁਣਿਆ ਉਹਨਾਂ ਦਾ ਬਿਆਨ। ਉਹ ਕਹਿੰਦੇ ਤੁਸੀਂ ਜੇ ਜਾਣਾ ਹੀ ਹੈ, ਕਹਿੰਦੇ ਟ੍ਰੇਨਾਂ 'ਚ ਜਾਓ, ਬੱਸਾਂ 'ਚ ਜਾਓ। ਉਹ ਕਹਿੰਦੇ ਟਰੈਕਟਰਾਂ 'ਚ ਕਿਉਂ ਜਾਂਦੇ ਹੋ? ਉਹਨਾਂ ਨੂੰ ਇਹ ਹਥਿਆਰ ਲੱਗਣ ਲੱਗ ਪਏ ਹੁਣ, ਕਿਉਂਕਿ ਇਹ ਹਥਿਆਰ ਆ ਉਹਨਾਂ ਲਈ। ਇਹਨਾਂ ਤੋਂ ਇਹਨਾਂ ਨੂੰ ਡਰ ਪੈਦਾ ਹੋ ਗਿਆ ਕਿ ਇਹ ਹਥਿਆਰ ਸਾਡਾ ਨੁਕਸਾਨ ਕਰਦੇ ਨੇ, ਜਦ ਕਿ ਇਹ ਤਾਂ ਇੱਕ ਖੇਤੀਬਾੜੀ ਕਰਨ ਲਈ ਸੰਦ ਨੇ ਜਿਹੜੇ ਕਿ ਖੇਤਾਂ 'ਚ ਵਰਤੇ ਜਾਂਦੇ ਨੇ। ਹੁਣ ਜਿਹੜੇ ਕਿਸਾਨ ਨੇ, ਇਹਨਾਂ ਦਾ ਇਹ ਜੀਵਨ ਸਾਥੀ ਇੱਕ ਕਿਸਮ ਦਾ, ਜਿਹੜਾ ਅੰਗ ਸੰਗ ਸਦਾ ਇਹਨਾਂ ਦੇ ਨਾਲ ਵਰਤੋਂ ਵਿੱਚ ਆਉਂਦਾ। ਇਸ ਲਈ ਇਹ ਕਿਸਾਨਾਂ ਦੇ ਜਿਹੜੇ ਧਰਨਿਆਂ 'ਚ ਇਹ ਜਾਣਾ ਹੀ ਜਾਣਾ ਹੀ ਟਰੈਕਟਰ।
ਇਹ ਤੋਂ
ਇਹ ਤਾਂ ਕਿਸਾਨਾਂ ਵੱਲੋਂ ਐਮ ਐਸ ਪੀ ਦਾ ਮੁੱਦਾ ਚੱਕਿਆ ਜਾਂਦਾ ਹੈ ਨਾ, ਤੇ ਤੁਹਾਡੇ ਯਾਦ ਹੋਣਾ ਜਦੋਂ ਆਪਣੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਐਮ ਪੀ ਸਨ ਹਨਾ, ਉਦੋਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਾਡੀ ਸਰਕਾਰ ਨੂੰ ਆ ਲੈਣ ਦਿਓ, ਅਸੀਂ ਤੁਹਾਨੂੰ ਹਰ ਫਸਲ ਤੇ ਐਮ ਐਸ ਪੀ ਦੇਵਾਂਗੇ, ਮੱਕੀ ਤੇ ਦੇਵਾਂਗੇ, ਕਣਕ, ਝੋਨਾ, ਜੀਰੀ ਜੋ ਵੀ ਆ ਹਨਾ, ਸਾਰੇ ਕਿਤੇ ਤੁਹਾਨੂੰ ਐਮ ਐਸ ਪੀ ਦੇਵਾਂਗੇ। ਤੇ ਹੁਣ ਤਾਂ ਉਹਨਾਂ ਦੀ ਸਰਕਾਰ ਆ ਗਈ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਤਾਂ ਜਮਾਂ ਹੀ ਭੁੱਲੀ ਬੈਠੇ ਨੇ। ਜਦੋਂ ਐਮਪੀ ਤੀ ਤਾਂ ਬਹੁਤ ਚੰਗੇ ਲੱਗਦੇ ਸੀ ਲੋਕਾਂ ਨੂੰ, ਬੜੀਆਂ ਸੱਚੀਆਂ ਗੱਲਾਂ ਕਰਦੇ ਸੀ, ਬੜੇ ਕਿਸਾਨ ਪੱਖੀ, ਬੜੇ ਲੋਕ ਪੱਖੀ ਹੁੰਦੇ ਸੀ। ਪਰਾਲੀ ਦੇ ਮੁੱਦੇ ਤੇ ਵੀ ਬਹੁਤ ਕਹਿੰਦੇ ਸੀ, ਕਹਿੰਦੇ ਕਹਿੰਦੇ ਕਿੱਥੇ ਰੱਖਣ ਕਿਸਾਨ, ਅੱਜ ਉਹ ਕੇਸ ਵੀ ਕਰਦੇ ਨੇ ਪਰਾਲੀ ਜਿਹੜੇ ਸਾੜਦੇ ਨੇ ਕਿਸਾਨ। ਤੇ ਪਿੱਛੇ ਜੇ ਜਦੋਂ ਆ ਥੋੜੇ ਦਿਨ ਪਹਿਲਾਂ ਤੇਰਾਂ ਫਰਵਰੀ ਤੋਂ ਮੀਟਿੰਗ ਹੋਈ ਸੀ, ਉਦੋਂ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਦੀ ਪੀਸੀ ਵੀ ਹੋਈ ਸੀ, ਪ੍ਰੈਸ ਕਾਨਫਰੰਸ। ਉਹਦੇ 'ਚ ਕਹਿੰਦੇ ਕਿ ਭਾਈ ਮੈਂ ਕਿਸਾਨਾਂ ਦਾ ਵਕੀਲ ਆ, ਮੈਂ ਕਿਸਾਨਾਂ ਦੇ ਨਾਲ ਆ। ਜੇ ਕਿਸਾਨਾਂ ਦੇ ਇਹ ਨਾਲ ਨੇ, ਅੱਜ ਇਹਨਾਂ ਦੀ ਸਰਕਾਰ ਵੀ ਬਣ ਗਈ, ਬਹੁਮਤ ਬਹੁਤ ਤਕੜੇ ਪੱਧਰ ਤੇ ਬਣੀ ਆ, ਲੋਕਾਂ ਨੇ ਇੰਨਾ ਸਤਿਕਾਰ ਦਿੱਤਾ। ਇਹ ਤੇਈ ਫਸਲਾਂ ਤੇ ਕਹਿੰਦੇ ਹੁੰਦੇ ਸੀ ਅਸੀਂ ਐਮਐਸਪੀ ਦਵਾਂਗੇ, ਅੱਜ ਕਿਉਂ ਨਹੀਂ ਦਿੰਦੇ? ਸੋ ਕਿਸਾਨ ਦੇ ਜਿਹੜੇ ਜਥੇਬੰਦੀਆਂ ਨੇ, ਕਿਸਾਨ ਦੇ ਲੋਕਾਂ ਨੂੰ ਇਹਨਾਂ ਵੱਲ ਵੀ ਦੇਖਣਾ ਚਾਹੀਦਾ ਕਿ ਇਹ ਕੀ ਕਰਦੇ ਨੇ। ਉਹ ਤੋਂ ਬਾਅਦ ਇਹਨਾਂ ਦੀ ਅਨਮੋਲ ਗਗਨਮਾਨ ਅੱਜ ਮੰਤਰੀ ਬਣ ਗਈ, ਉਹਦੇ ਹੇਠਾਂ ਫੁੱਟਰ ਵਾਲੀਆਂ ਗੱਡੀਆਂ ਨੇ, ਬੜੀ ਉਹਨੂੰ ਸਹੂਲਤ ਮਿਲਦੀ ਆ। ਉਹ ਤਾਂ ਦੇਖੋ ਆਪਣੇ ਪੱਧਰ ਤੇ ਵਧੀਆ ਟਿਕਾਣੇ ਲੱਗ ਗਈ। ਉਹਨੇ ਜਦੋਂ ਸਰਕਾਰ ਨਹੀਂ ਬਣੀ ਸੀ, ਵਿਰੋਧੀ ਧਿਰ 'ਚ ਸੀ, ਉਹ ਕਹਿੰਦੀ ਸੀ ਪੰਜ ਮਿੰਟਾਂ ਵਿੱਚ ਚੁਟਕੀ ਮਾਰ ਕੇ ਕਹਿੰਦੀ ਸੀ ਅਸੀਂ ਐਮਐਸਪੀ ਦੇਵਾਂਗੇ, ਸਾਡੀ ਸਰਕਾਰ ਬਣਾਓ। ਅੱਜ ਜਦੋਂ ਸਰਕਾਰ ਬਣ ਗਈ, ਅੱਜ ਉਹ ਕਹਿੰਦੀ ਆ ਜਿਹੜੀ ਮੇਰੇ ਤੋਂ ਤਾਂ ਗਲਤ ਬਿਆਨ ਦੇ ਹੋ ਗਿਆ, ਮੈਂ ਗਲਤੀ ਨਾਲ ਬਿਆਨ ਦੇਤਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਆਮ ਆਦਮੀ ਨੂੰ ਕੀ ਜਿਹੜੀ ਇਹ ਐਮਐਸਪੀ ਦੀ ਗਾਰੰਟੀ ਹੈ ਦੇਣੀ ਚਾਹੀਦੀ ਹੈ। ਉਹ ਤੋਂ ਬਾਅਦ ਜਿੰਨੀਆਂ ਮੰਗਾਂ ਨੇ, ਕਿਸਾਨ ਅੰਦੋਲਨ ਚੱਲਿਆ ਸੀ, ਸਾਢੇ ਸੱਤ ਸੌ ਸ਼ਹੀਦ ਕਿਸਾਨ ਹੁੰਦੇ ਨੇ, ਉਹਨਾਂ ਵਿੱਚੋਂ ਤਿੰਨ ਸੌ ਛੱਬੀ ਨੂੰ ਨੌਕਰੀਆਂ ਮਿਲਦੀਆਂ ਨੇ, ਬਾਕੀ ਦਰ ਦਰ ਧੱਕੇ ਖਾਂਦੇ ਨੇ। ਸੌ ਡੇਢ ਸੌ ਪਰਿਵਾਰਾਂ ਦਾ ਤੇਲੰਗਾਨਾ ਦਾ ਮੁਆਵਜ਼ਾ ਅੱਜ ਤੱਕ ਨਹੀਂ ਆਇਆ, ਜਿਹੜਾ ਪੰਜ ਲੱਖ ਮੁਆਵਜ਼ਾ ਕਿਹਾ ਸੀ, ਤਕਰੀਬਨ ਅੱਠ ਦਸ ਬੰਦੇ ਉਹ ਵੀ ਰਹਿੰਦੇ ਨੇ। ਸੋ ਜਥੇਬੰਦੀਆਂ ਨੂੰ ਕਹਿੰਦੇ ਆ ਇਹ ਵੀ ਇਕੱਠੀਆਂ ਹੋਣ ਲੱਗ ਪਈ ਆ, ਹਮਾਇਤ ਹੋ ਗਈ। ਪਹਿਲਾਂ ਇਹ ਜ਼ਰੂਰ ਕਹਿੰਦੇ ਸੀ ਅਸੀਂ ਅੱਧੇ ਕਹਿੰਦੇ ਨਹੀਂ ਜਾਣਾ ਦਿੱਲੀ, ਹੁਣ ਜਦੋਂ ਇਹ ਕਾਲ ਦੇਣਗੇ ਇਕੱਠੇ ਹੋ ਜਾਓ, ਵੈਸੇ ਹੋਣ ਲੱਗ ਪਈ, ਹਮਾਇਤ ਹੋਣ ਲੱਗ ਪਈ, ਤੇ ਇਹਨਾਂ ਨੂੰ ਹੋਣਾ ਚਾਹੀਦਾ ਲੋਕਾਂ ਨੂੰ ਵੀ ਤੇ ਜਥੇਬੰਦੀਆਂ ਨੂੰ ਵੀ। ਜਦੋਂ ਇਹ ਇਕੱਠੇ ਹੋ ਗਏ ਤਾਂ ਇਹਨਾਂ ਦੀ ਜਿੱਤ ਬਹੁਤ ਛੇਤੀ ਹੋ ਜਾਣੀ।
ਮਾਨ ਸਰਕਾਰ ਤਾਂ ਕਹਿੰਦੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ, ਤੇ ਤੁਸੀਂ ਦਿੱਲੀ ਦਿੱਲੀ ਦੇ ਜਾ ਕੇ ਵਿੱਚ ਤੁਸੀਂ ਦਿੱਲੀ 'ਚ ਵੀ ਜਾ ਕੇ ਮੀਟਿੰਗ ਕਰਨੀ ਆ ਹਨਾ। ਮੈਂ ਦਿੱਲੀ ਦੇ ਜਿਹੜੇ ਸਦੱਸ ਨੇ ਉਹਨਾਂ ਨੂੰ ਉਰੀ ਬੁਲਾ ਲੈਂਦਾ, ਉਹਨਾਂ ਨਾਲ ਹੁਣ ਮੀਟਿੰਗਾਂ ਵੀ ਚੱਲ ਰਹੀਆਂ ਨੇ ਚੰਡੀਗੜ੍ਹ ਦੇ ਵਿੱਚ।
ਦੇਖੋ ਜੀ ਮੀਟਿੰਗ,
ਇੱਕ ਮੀਟਿੰਗ ਐਤਵਾਰ ਨੂੰ ਵੀ ਰੱਖੀ ਗਈ ਆ, ਕੱਲ ਵੀ ਮੀਟਿੰਗ ਹੋ ਕੇ ਰੱਖੀ ਰਹੀ ਆ।
ਹਾਂਜੀ ਮੀਟਿੰਗ ਤਾਂ ਬਹੁਤ ਹੋਈ ਆ। ਨਹੀਂ, ਮੀਟਿੰਗ ਤੋਂ ਬਾਅਦ ਇਹ ਸਿੱਟ ਬਣਾ ਦਿੰਦੇ ਨੇ। ਸਿੱਟ ਉਦੋਂ ਵੀ ਬਣੀ ਸੀ ਜਦੋਂ ਕਿਸਾਨ ਅੰਦੋਲਨ ਵੀਹ ਇੱਕੀ ਵਾਲਾ ਚੱਲਿਆ ਸੀ, ਉਦੋਂ ਪ੍ਰਧਾਨ ਮੰਤਰੀ ਉਹਨਾਂ ਨੇ ਮੰਗਾਂ ਮੰਨ ਲਿਆ ਸੀ, ਪਰ ਅੱਜ ਤੱਕ ਲਾਗੂ ਨਹੀਂ ਕੀਤੀ ਆ। ਉਹਨਾਂ ਨੇ ਕਿਹਾ ਸੀ ਛੇ ਮਹੀਨਿਆਂ 'ਚ ਤੁਹਾਡੀ ਐਮ ਐਸ ਪੀ ਅਸੀਂ ਪੱਕਾ ਲੀਗਲ ਕਾਨੂੰਨ ਬਣਾਵਾਂਗੇ, ਅੱਜ ਤੱਕ ਨਹੀਂ ਬਣਿਆ। ਦੇ ਲਓ ਦੋ ਸਾਲ ਹੋ ਚੱਲੇ ਉਸ ਨੂੰ।
ਉਹਨਾਂ ਨੇ ਤਾਂ ਲਿਖਤੀ ਦਿੱਤਾ ਸੀ।
ਹਾਂਜੀ, ਲਿਖ ਕੇ ਦਿੱਤਾ ਸੀ ਇਹਨਾਂ ਨੇ, ਤਾਂ ਹੀ ਉੱਠੀਆਂ ਨੇ ਜਥੇਬੰਦੀਆਂ, ਤਾਂ ਹੀ ਕਿਸਾਨ ਉੱਠ ਕੇ ਆਏ ਸੀ। ਪਰ ਇਹ ਆਪਣੀ ਜ਼ੁਬਾਨ ਤੋਂ ਹੀ ਮੁੱਕਰ ਗਏ, ਆਪਣੇ ਕੀਤੇ ਹੋਏ ਵਾਅਦਿਆਂ ਤੋਂ ਹੀ ਮੁੱਕਰ ਗਏ। ਇਹਨਾਂ ਦੀ ਗਲਤੀ ਆ, ਇਹ ਕਿਉਂ ਮੁੱਕਰਦੇ ਨੇ? ਸੋ ਇਹ ਤਾਂ ਸੁਪਰੀਮ ਕੋਰਟ ਜਾਂ ਕਾਨੂੰਨ ਇਹੋ ਜਿਹਾ ਬਣਨਾ ਚਾਹੀਦਾ ਕਿ ਜਿਹੜੀ ਤੁਹਾਡੀ ਮੰਤਰੀ, ਪ੍ਰਧਾਨ ਮੰਤਰੀ ਹੋਵੇ ਚਾਹੇ ਮੁੱਖ ਮੰਤਰੀ, ਜਿਹੜਾ ਜ਼ੁਬਾਨ ਤੋਂ ਮੁੱਕਰ ਗਿਆ, ਚਾਹੇ ਉਹਨੇ ਇੱਕ ਦਿਨ ਦਾ ਕੀਤਾ ਹੋਵੇ ਚਾਹੇ ਇੱਕ ਸਾਲ ਦਾ ਵਾਅਦਾ ਕੀਤਾ ਹੋਵੇ, ਜੇ ਉਹ ਤੋਂ ਮੁੱਕਰ ਗਿਆ ਉਹਨੂੰ ਅਹੁਦੇ ਤੋਂ ਲਾਹੁਣਾ ਚਾਹੀਦਾ। ਇਹ ਜਿਹਾ
ਤੇ ਮਾਨ ਸਰਕਾਰ ਤੇ ਖੱਟੜ ਸਰਕਾਰ ਦੇ ਵਿੱਚ ਕੀ ਦੇਖਦੇ ਹੋ, ਕੀ ਫਰਕ ਆ?
ਕੋਈ ਫਰਕ ਨਹੀਂ ਹੈਗਾ ਜੀ।
ਕਿਉਂ? ਮਾਨ ਸਰਕਾਰ ਤਾਂ ਕਹਿੰਦੀ ਆ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਆਪਣਾ ਜਿੰਨੇ ਵੀ ਸਰਕਾਰੀ ਹਸਪੀਟਲ ਨੇ ਸਾਰੇ ਖੁੱਲੇ ਰਹਿਣ, ਕੋਈ ਛੁੱਟੀ ਤੇ ਨਾ ਜਾਵੇ। ਮਾਨ ਸਰਕਾਰ ਤਾਂ ਹੱਕ 'ਚ ਆ ਰਹੀ ਹੈ।
ਦੇਖੋ ਜੀ, ਸਿਆਸਤ ਕੀਤੀ ਜਾਂਦੀਆਂ ਨੇ ਚੁੱਪ।
ਉਧਰ ਖੱਟੜ ਜਿੱਥੇ ਉਹ ਤਾਂ ਕਹਿੰਦਾ ਮੈਨੂੰ ਟਰੈਕਟਰ ਟਰੈਕਟਰ ਇੱਕ ਹਥਿਆਰ ਜਾਪਦੇ ਨੇ।
ਹਾਂਜੀ, ਸਿਆਸਤ ਹੁੰਦੀ ਹੈ ਜੀ, ਕਿਉਂਕਿ ਹੁਣ ਤੁਹਾਨੂੰ ਦੱਸਿਆ ਕਿ ਇਹ ਨਾ ਇਹ ਵੀ ਨਹੀਂ ਐਮ ਐਸ ਪੀ ਦੀ ਦਿੰਦੇ ਆਪਣੇ ਤੇਈ ਫਸਲਾਂ ਤੇ, ਕਿਉਂ ਨਹੀਂ ਦਿੰਦੇ? ਉਹ ਤੋਂ ਬਾਅਦ ਸੁਣ ਲਓ ਨਵੀਂ ਗੱਲ, punjab ਦੀ ਹੱਦ ਦੇ ਵਿੱਚ ਡਰੋਨ ਅਟੈਕ ਕਰਦਾ punjab.
ਬਿਲਕੁਲ ਕਰਦਾ। ਉਹਨਾਂ ਨੇ ਉਹਦੀ ਡਰੋਨ ਦਾ ਉਹ ਕਰਿਆ, ਵਿਰੋਧ ਵੀ ਕਰਿਆ ਕਿ ਤੁਸੀਂ ਆਪਣੇ ਵਾਲੇ ਪਾਸੇ ਰੱਖੋ। ਉਹਨਾਂ ਨੇ ਤਾਂ ਇੱਥੇ ਤੱਕ ਵੀ ਕਹਿਤਾ ਕਿ ਤੁਸੀਂ ਇੰਟਰਨੈਟ ਦੀਆਂ ਸੇਵਾਵਾਂ ਬੰਦ ਕਰ ਰਹੇ ਹੋ ਫਤਿਹਗੜ੍ਹ ਸਾਹਿਬ, ਪਟਿਆਲਾ ਜ਼ਿਲ੍ਹਾ, ਸੰਗਰੂਰ 'ਚ, ਤੇ ਤੁਸੀਂ ਉਹ ਨਾ ਕਰੋ ਕਿਉਂਕਿ ਬੱਚਿਆਂ ਦੀ ਪੜ੍ਹਾਈ ਚੱਲ ਰਹੀ ਹੈ, ਆਨਲਾਈਨ ਪੜ੍ਹਾਈ ਚੱਲ ਰਹੀ ਹੈ, ਉਹਦਾ ਪੱਖ ਜਾ ਰਹੀ ਹੈ।
ਦੇਖੋ, ਜੇ ਤਾਂ ਇਹ ਸੱਚੇ ਦਿਲੋਂ ਇਹ ਕਹਿੰਦੇ ਨੇ ਜਾਂ ਕਰਦੇ ਨੇ ਤਾਂ ਤਾਂ ਚੰਗੀ ਗੱਲ ਆਈ, ਪਰ ਸੱਚੇ ਦਿਲੋਂ ਇਹ ਚੱਲਦੇ ਨਹੀਂ ਹੈਗੇ, ਬਿਆਨ ਹੀ ਦਿੰਦੇ ਨੇ ਇੱਕ ਕਿਸਮ ਦੇ। ਜਿੱਦਣ ਇਹ ਸੱਚੇ ਦਿਲੋਂ ਕੰਮ ਕਰਨ ਲੱਗ ਪਏ, ਉਦਣ ਨਾ ਧਰਨੇ ਲੱਗਣੇ ਨੇ ਤੇ ਸਾਰਿਆਂ ਦੇ ਕੰਮ ਹੋਣਗੇ, ਲੋਕਾਂ ਨੇ ਘਰਾਂ 'ਚ ਬਹਿ ਜਾਣਾ, ਕਦੇ ਨਹੀਂ ਧਰਨੇ ਲੱਗਣਗੇ।
ਸੱਚੇ ਦਿਲੋਂ ਕਿਵੇਂ ਰੱਖੋ ਪੱਖ?
ਸੱਚੇ ਦਿਲੋਂ ਕੰਮ ਕਰਨ ਲਈ, ਬਿਆਨ ਨਾ ਦੇਣ, ਬਿਆਨ ਨਾ ਦੇਣ, ਕੰਮ ਕਰਨ।
ਜਿਵੇਂ
ਜ਼ਿਆਦਾਤਰ ਅੱਜ ਤੁਸੀਂ ਦੇਖਦੇ ਹੋ ਬਿਆਨ ਹੀ ਦਿੰਦੇ ਨੇ, ਬਹੁਤ ਵਧੀਆ ਵੀਡੀਓ ਬਣਾ ਬਣਾ ਕੇ ਦਿਖਾਏ ਜਾਂਦੇ ਨੇ। ਜਿਵੇਂ ਭਗਵੰਤ ਮਾਨ ਉਹਨੇ ਪਿਛਲੀ ਸਰਕਾਰ ਨੂੰ ਭੰਡਦੇ ਹੁੰਦੇ ਸੀ ਕਿ ਤੁਸੀਂ ਏਡੇ ਏਡੇ ਪੋਸਟਰ ਲਾਉਂਦੇ ਹੋ, ਫੋਟੋ ਲਾਉਂਦੇ ਹੋ। ਅੱਜ ਭਗਵੰਤ ਮਾਨ ਆਏ ਹੱਥ ਜੋੜ ਕੇ ਫੋਟੋਆਂ ਲੱਗਦੀਆਂ ਨੇ, ਬੈਨਰ ਲੱਗਦੇ ਨੇ ਵੱਡੇ ਵੱਡੇ। ਸਭ ਤੋਂ ਵੱਧ ਸਿਕਿਉਰਿਟੀ ਭਗਵੰਤ ਮਾਨ ਦੀ ਹੋ ਗਈ, ਰਿਕਾਰਡ ਇਹਦੇ ਨਾਮ ਤੇ ਦਰਜ ਆ ਜੀ, ਤੁਸੀਂ ਕਢਾ ਵੀ ਸਕਦੇ ਹੋ ਆਰ ਟੀ ਆਈ 'ਚ। ਤੇ ਸਭ ਤੋਂ ਵੱਧ ਪਰਿਵਾਰ ਨੂੰ ਇਹਨਾਂ ਦੇ ਸਿਕਿਉਰਿਟੀ ਮਿਲੀ ਜਾਂਦੀ ਆ। ਗਲਤ ਗੱਲਾਂ ਨਹੀਂ, ਸਾਰੀ ਦੁਨੀਆ ਹੁਣ ਹੁਸ਼ਿਆਰ ਆ, ਦੇਖਦੀ ਆ।
ਤੁਹਾਨੂੰ ਕੀ ਲੱਗਦਾ ਭਗਵੰਤ ਮਾਨ ਤੁਹਾਡੇ ਵਿੱਚ ਆ ਕੇ ਬੈਠੇ, ਕਿਸਾਨਾਂ ਦੇ ਵਿੱਚ ਆ ਕੇ ਬੈਠੇ?
ਨਹੀਂ, ਵਿੱਚ ਬਹਿਣ ਦੀ ਤਾਂ ਲੋੜ ਨਹੀਂ, ਪਹਿਲਾਂ ਬਹਿੰਦੇ ਹੁੰਦੇ ਸੀ, ਪਰ ਉਹਨਾਂ ਨੂੰ ਕੰਮ ਕਰਨ ਦੀ ਲੋੜ ਆ, ਕੰਮ ਕਰਨੀ। ਬੋਲਣ ਦਾ ਬੋਲਣ ਨੂੰ ਤਾਂ ਹਰੇਕ ਬੋਲਣ ਨੂੰ ਪਹਿਲਾਂ ਵੀ ਬੋਲਦੇ ਰਹੇ ਨੇ, ਕੰਮ ਕਰਨ। ਹੁਣ ਉਹਨਾਂ ਕੋਲ ਇੱਕ ਪਾਵਰ ਮਿਲ ਗਈ, ਮੁੱਖ ਮੰਤਰੀ ਨੇ punjab ਦੇ, ਉਹ ਕੰਮ ਕਰਕੇ ਦਿਖਾਉਣ। ਅੱਜ ਦੇ ਟਾਈਮ ਦੇਖੋ, ਸੋਸ਼ਲ ਮੀਡੀਆ ਹਰੇਕ ਕੋਲ ਫੋਨ ਆ, ਹਰੇਕ ਨੂੰ ਪਤਾ ਕੀ ਕੰਮ ਹੋਏ ਨੇ ਕੀ ਨਹੀਂ ਕੰਮ ਹੋਏ। ਇਸ ਕਰਕੇ ਉਹ ਕੰਮ ਕਰਨ, ਕੰਮ ਕਰਕੇ ਦਿਖਾਉਣ।
ਵੀਹ ਤਰੀਕ ਨੂੰ ਮੀਟਿੰਗ ਵੀਹ ਤਰੀਕ ਨੂੰ ਮੀਟਿੰਗ ਨਿਸ਼ਚਿਤ ਹੋਈ ਆ, ਹਨਾ? ਉਸ ਤੋਂ ਬਾਅਦ ਕੀ ਸਿੱਟੇ ਨਿਕਲ ਕੇ ਆਉਣਗੇ? ਤੁਹਾਨੂੰ ਕੀ ਲੱਗਦਾ, ਤੁਸੀਂ ਬਾਰਡਰ ਟੱਪੋਗੇ?
ਦੇਖੋ ਜੀ, ਵੀਹ ਤਰੀਕ ਦੀ ਜਿਹੜੀ ਮੀਟਿੰਗ ਆ, ਮੈਨੂੰ ਤਾਂ ਲੱਗਦਾ ਨਹੀਂ ਕੋਈ ਰਾਹ ਮਿਲ ਜੂ। ਇਹਨਾਂ ਨੇ ਫੇਰ ਗਾਹਾਂ ਉਹੀ ਕਿਤੇ ਇਹਨਾਂ ਦੀ ਗਰਾਰੀ ਅੜੇ ਜਾਣੀ ਹੈ।
ਤੁਹਾਨੂੰ ਲੱਗਦਾ ਕਿ ਇਹ ਦਿਨ ਟਪਾ ਰਹੇ ਇਸ ਇੱਥੇ ਸ਼ੰਭੂ ਬਾਰਡਰ ਤੇ ਬਿਠਾ ਕੇ?
ਸਰਕਾਰ ਤਾਂ ਦਿਨ ਟਪਾਉਂਦੀ ਆ ਜੀ। ਜਿਹੜੇ ਆਪਣੇ ਲੀਡਰ ਨੇ, ਇਹਨਾਂ 'ਚ ਤਾਂ ਚਲੋ ਚਿੰਤਾ ਹੈਗੀ ਆ, ਸੱਚੇ ਦਿਲੋਂ ਤੁਰੇ ਵੀ ਹੋਏ ਨੇ ਆਪਣੇ ਲੋਕਾਂ ਲਈ, ਕਿਉਂਕਿ ਇਹਨਾਂ 'ਚ ਹੈਗਾ ਦਰਦ ਹੀ। ਜਿਹੜੇ ਲੀਡਰ ਨੇ, ਸਰਕਾਰਾਂ ਨੇ, ਇਹ ਟਾਈਮ ਟਪਾਉਂਦੀਆਂ ਨੇ ਤੇ ਸੋਮਵਾਰ ਨੂੰ ਸ਼ਾਇਦ ਇੱਥੇ ਭਿਆਨਕ ਮਾਹੌਲ ਬਣ ਸਕਦਾ ਜੀ, ਜਿਵੇਂ ਤੇਰਾਂ ਫਰਵਰੀ ਨੂੰ ਬਣਿਆ, ਸੰਭਾਵਨਾ ਹੀ ਪੂਰੀ।
ਅੱਛਾ, ਤੇ ਹੁਣ ਤੁਸੀਂ ਅੱਗੇ ਕੀ ਕਹਿਣਾ ਚਾਹੁੰਦੇ ਹੋ, ਅੱਗੇ ਕੀ ਰਣਨੀਤੀ ਹੈ? ਤੁਸੀਂ ਅਹ, ਸੋਮਵਾਰ ਨੂੰ ਉਰੇ ਆ ਹਮ ਹਮਾ ਕੇ ਮੂਹਰੇ ਪਹੁੰਚੋਗੇ, ਟਰੈਕਟਰ ਦੇ ਮੂਹਰੇ ਪਹੁੰਚੋਗੇ, ਸੀਆਰਪੀ ਨਾਲ ਟੱਕਰ ਲਓਗੇ?
ਹਾਂਜੀ, ਜੇ ਸ- ਸਰਕਾਰ ਨੇ ਸਾਨੂੰ ਰਾਹ ਨਾ ਕੱਢੇ, ਨਾ ਸਾਨੂੰ ਰਾਹ ਦਿੱਤਾ, ਤਾਂ ਤਾਂ ਫਿਰ ਬਾਰਡਰ ਭੰਨ ਕੇ ਜਾਣਾ ਹੀ ਪੈਣਾ ਅੱਗੇ। ਉਹ ਹਲ ਸੋਮਵਾਰ ਨੂੰ ਪੂਰੀ ਸੰਭਾਵਨਾ ਇਹ ਹਾਲਾਤ ਇਹ ਬਣ ਮਾਹੌਲ ਬਣ ਸਕਦਾ ਜੀ।
ਅੱਛਾ, ਤੁਹਾਨੂੰ ਕੀ ਲੱਗਦਾ ਇਹ ਆਪਣਾ ਸਟੇਟ ਦਾ ਮੁੱਦਾ ਹੈ ਕਿ ਸੈਂਟਰ ਦਾ ਮੁੱਦਾ ਹੈ?
ਇਹ ਮੁੱਦੇ ਦੋਨਾਂ ਦੇ ਨਹੀਂ, ਦੋਨੇ ਸਰਕਾਰਾਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜਿਵੇਂ ਪ੍ਰਧਾਨ ਮੰਤਰੀ ਦੇਖਦੇ ਨੇ, ਉਹ ਵੀ ਬੋਲਬਾਣੀ 'ਚ ਬਹੁਤ ਹੁਸ਼ਿਆਰ ਨੇ, ਉਹਨਾਂ ਦਾ ਤੋੜ ਨਹੀਂ ਹੈ ਨਾ ਜੀ। ਉਹ ਤੋਂ ਬਾਅਦ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੇ ਵੀ ਅੱਜ ਤੱਕ ਕਮੇਡੀ ਰੋਲ ਕੀਤਾ, ਉਹ ਅੱਜ ਵੀ ਤਕਰੀਬਨ ਪੰਜਾਬ ਦੇ ਲੋਕਾਂ ਨਾਲ ਕਮੇਡੀ ਉਹ ਕਰ ਰਹੇ ਨੇ, ਜੋ ਕਿ ਬਹੁਤ ਗਲਤ ਗੱਲ ਆ। ਇਹਨਾਂ ਨੂੰ ਕੰਮ ਕਰਨੇ ਚਾਹੀਦੇ ਨੇ ਆਪਣੇ ਲੈਵਲ ਤੇ, ਕੰਮ ਕਰਕੇ ਦਿਖਾਉਣ, ਤਾਂ ਜੋ ਲੋਕ ਧਰਨੇ ਨਾ ਲਾਉਣ, ਖੱਜਲ ਖੁਆਰ ਨਾ ਹੋਣ। ਹਰੇਕ ਦੁਖੀ ਹੁੰਦਾ। ਸਾਡਾ ਸ਼ੌਂਕ ਨਹੀਂ ਹੈਗਾ ਅਸੀਂ ਧਰਨਿਆਂ 'ਚ ਜਾਈਏ, ਧਰਨਿਆਂ 'ਚ ਬੈਠੀਏ, ਕਿਉਂਕਿ ਸਰਕਾਰ ਗਲਤ ਨੀਤੀਆਂ ਚੱਲਦੀਆਂ, ਕਾਰਪੋਰੇਟ ਦੇ ਹੱਥਾਂ ਦੇ ਵਿੱਚ ਖੇਡਦੀਆਂ ਨੇ ਸਰਕਾਰਾਂ, ਕਿਉਂਕਿ ਉਹੀ ਇਹਨਾਂ ਨੂੰ ਵੱਡੇ ਵੱਡੇ ਫੰਡ ਦਿੰਦਿਆਂ ਨੇ, ਉਹੀ ਸੱਤਾ ਦੇ ਵਿੱਚ ਲਿਆਉਂਦੀਆਂ ਨੇ। ਇਸ ਲਈ ਉਹਨਾਂ ਨੂੰ ਚਾਹੀਦਾ ਕਿ ਭਾਈ ਕੰਮ ਕਰਕੇ ਦਿਖਾਉਣ।
ਅੱਛਾ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਜਾਂਦੇ ਜਾਂਦੇ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿੰਨੀਆਂ ਵੀ ਜਥੇਬੰਦੀਆਂ ਨੇ, ਜੇ ਤੁਹਾਡੇ ਨਾਲ ਲੋਕ ਸੱਚੇ ਦਿਲੋਂ ਆਉਂਦੇ ਨੇ, ਤਾਂ ਤੁਸੀਂ ਵੀ ਇਹਨਾਂ ਨਾਲ ਸੱਚੇ ਦਿਲੋਂ ਖੜਨ ਖੜਿਆ ਕਰੋ ਤੇ ਰਲ ਮਿਲ ਕੇ ਆਪਸ ਦੇ ਵਿੱਚ ਜੁੜ ਜਾਓ। ਜਿੰਨੇ ਪੰਜਾਬ ਦੇ ਲੋਕ ਨੇ, ਉਹ ਰਲ ਮਿਲ ਕੇ ਜੁੜ ਕੇ ਰਿਹਾ ਕਰੋ, ਤਾਂ ਜੋ ਜਿਹੜੇ ਇਹ ਅੰਦੋਲਨ ਨੇ, ਜਿਹੜੇ ਸਾਲ ਲੱਗ ਜਾਂਦੇ ਆ ਕਈ ਵਾਰ, ਉਹ ਆਪਣੇ ਥੋੜੇ ਦਿਨਾਂ 'ਚ ਫਤਿਹ ਹੋ ਜਾਇਆ ਕਰਨਗੇ।
ਤੁਹਾਨੂੰ ਇਹ ਵਿਸ਼ੇਸ਼ ਰਿਪੋਰਟ ਸ਼ੰਭੂ ਬਾਰਡਰ ਤੋਂ ਦਿੱਤੀ ਜਾ ਰਹੀ ਹੈ। ਮੈਂ ਸਿਮਰਨਜੀਤ ਸਿੰਘ, ਮੇਰੇ ਨਾਲ ਕੈਮਰਾਮੈਨ ਮਨਿੰਦਰ ਸਿੰਘ। ਧੰਨਵਾਦ।